ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਇਸ ਐਤਵਾਰ ਤੀਹ ਜੂਨ ਦੋ ਹਜ਼ਾਰ ਚੌਵੀ ਸਵੇਰੇ ਅੱਠ ਵਜੇ ਤੋਂ ਸਾਢੇ ਨੌਂ ਵਜੇ ਤੱਕ ਸਰਦਾਰ ਗੁਰਚਰਨ ਸਿੰਘ ਮੁਗਲਾਨੀ ਜੀ ਦੇ ਗ੍ਰਹਿ, ਕੋਠੀ ਨੰਬਰ ਪੰਤਾਲੀ, ਬਸੰਤ ਐਵਨਿਊ, ਨੀਅਰ ਗੋਬਿੰਦ ਪਾਰਕ ਵਿਖੇ ਕੀਤੇ ਗਏ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਡੋਲੀ ਸਰਬਜੀਤ ਸਿੰਘ, ਅਮਰਜੀਤ ਸਿੰਘ ਪਸਰੀਚਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ, ਨਾਉ ਪਰਵਰਦਿਗਾਰ ਦਾ। ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ, ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ। ਨਿਤ ਜਪੀਏ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਿਗਾਰ ਦਾ।